ਕਈ ਸੱਜਣ ਪੁੱਛਦੇ ਆ ਕਿ ਜਿਹੜੀ ਤੁਸੀਂ ਗੋਲਾਈ ਦਾ ਰਿਆਜ਼ ਦੱਸਦੇ ਹੋ ਕਿ ਬਹੁਤ ਜ਼ਰੂਰੀ ਹੈ, ਉਹਦਾ ਗੀਤਾਂ ਨਾਲ ਕੀ ਸੰਬੰਧ ਆ? ਸੌ ਪਰਸੈਂਟ ਸੰਬੰਧ ਹੈਗਾ। ਉਹ ਮੈਂ ਤੁਹਾਨੂੰ ਤੱਥ ਦੇ ਆਧਾਰ ਤੇ ਦੱਸਦਾ ਕਿ ਗੋਲਾਈ ਗਾਣਿਆਂ ਦੇ ਵਿੱਚ ਕਿਸ ਤਰ੍ਹਾਂ ਯੂਜ਼ ਹੁੰਦੀ ਹੈ। ਜਿਸ ਤਰ੍ਹਾਂ ਤੁਸੀਂ ਹਿੰਦੀ ਗਾਣਾ ਸੁਣਿਆ ਹੋਊਗਾ, ਸਾ ਤੋਂ ਸਿੱਧੀ ਸਾ ਤੇ ਗੋਲਾਈ ਦੇ ਵਿੱਚ ਇੱਕ ਮੀਂਡ ਲੱਗਦੀ ਹੈ, ਉਹ ਬਿਨਾਂ ਇਹਦੀ ਪ੍ਰੈਕਟਿਸ ਤੋਂ ਤੁਸੀਂ ਲਾ ਹੀ ਨਹੀਂ ਸਕਦੇ। ਜਿਵੇਂ ਹਾਏ ਰਾਮਾ ਇਹ ਕਿਆ ਹੁਆ, ਕਿਉਂ ਐਸੇ ਹਮੇਂ ਸਤਾਨੇ ਲਗੇ ਤੁਮ ਇਤਨੀ, ਸਿੱਧੀ ਸਾ ਤੋਂ ਸਾ ਤੇ ਜਿਹੜੀ ਗੋਲਾਈ ਲੱਗ ਰਹੀ ਹੈ। ਇੱਕ ਅਮਰਿੰਦਰ ਗਿੱਲ ਬਾਈ ਦਾ ਗਾਣਾ ਆ, ਉਹ ਉਹਦੇ ਵਿੱਚ ਗੋਲਾਈ ਦਾ ਬੜਾ ਸੋਹਣਾ ਇਸਤੇਮਾਲ ਕੀਤਾ ਹੋਇਆ। ਤੇਰੇ ਸ਼ਹਿਰ ਦੀਆਂ ਗਲੀਆਂ ਦੀ ਮੇਰੀ ਆਵਾਰਾ ਗਰਦੀ, ਤੂੰ ਵੀ ਨਾਂ ਲਿਖ ਕੇ ਮੇਰਾ ਸੀ ਹੱਥ ਦੀਆਂ। ਸੋ ਇਹ ਰਾ ਗਾ ਦਾ ਗਾ ਦਾ, ਸੋ ਸੇਮ ਜਿਵੇਂ ਆਪਾਂ ਸਰਗਮ ਦੇ ਵਿੱਚ ਲਾਉਂਦੇ ਸੀਗੇ, ਸਾ ਗਾ ਰੇ ਮਾ ਗਾ ਦਾ ਮਾ। ਇਹਦੇ ਆਧਾਰ ਤੇ ਆਪਾਂ ਇੱਕ ਸਰਗਮ ਵੀ ਗੋਲਾਈ ਵਾਲੀ ਦੱਸੀ ਸੀ, ਉਹ ਤੁਸੀਂ ਸਾਰਿਆਂ ਨੇ ਮੈਨੂੰ ਲੱਗਦਾ ਕਿ ਦੇਖੀ ਹੋਏਗੀ, ਨਹੀਂ ਦੇਖੀ ਤਾਂ ਅੱਜ ਦੁਬਾਰਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਸਾ ਮਾ ਰੇ ਪਾ ਗਾ ਦਾ ਮਾ ਨੀ ਪਾ ਸਾ ਸਾ ਪਾ ਨੀ ਮਾ ਧਾ ਗਾ ਪਾ ਰੇ ਮਾ ਸਾ।